ਦੇ ਪਿੰਡ ਹਰੀਕੇ ਦੇ ਵਿੱਚ ਹਵਾਈ firing ਹੋਈ ਹੈ। ਸਰਪੰਚ ਬਣਨ ਦੇ ਜਸ਼ਨ ਦੇ ਵਿੱਚ ਹਵਾਈ ਫਾਇਰ ਕੀਤਾ ਗਿਆ ਹੈ। ਸਰਪੰਚ ਦੇ ਸਮਰਥਕ ਨੇ ਕਈ ਰਾਊਂਡ ਫਾਇਰ ਕੀਤੇ ਨੇ। ਸੋ ਲੋਕਾਂ ਵਿਚਾਲੇ ਨੱਚਦਿਆਂ ਹੋਈਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਸਰਪੰਚ ਗੁਰਪ੍ਰੀਤ ਸਿੰਘ ਵੀ ਨਾਲ ਨੱਚਦਾ ਹੋਇਆ ਨਜ਼ਰ ਆ ਰਿਹਾ। ਹਾਈ ਕੋਰਟ ਦੀ ਸਟੇ ਤੋਂ ਬਾਅਦ ਮੁੜ ਤੋਂ ਸਰਪੰਚ ਬਣਿਆ ਗੁਰਪ੍ਰੀਤ ਸਿੰਘ। ਪੰਚਾਇਤੀ ਚੋਣਾਂ ਵੇਲੇ SDM ਨੇ ਗੁਰਪ੍ਰੀਤ ਨੂੰ ਅਯੋਗ ਦਿੱਤਾ ਸੀ ਕਰਾਰ। ਸੋ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਸੋ ਮੁਕਤਸਰ ਦੇ ਵਿੱਚ ਪਿੰਡ ਹਰੀਕੇ ਦੇ ਵਿੱਚ ਸਰਪੰਚ ਬਣਨ ਦੇ ਜਸ਼ਨ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਹਵਾਈ ਫਾਇਰ ਕੀਤੇ ਗਏ, ਨੱਚਦੇ ਟੱਪਦੇ ਹੋਏ ਦਿਖਾਈ ਦਿੱਤੇ ਨੇ ਵੀਡੀਓ ਦੇ ਵਿੱਚ ਤੇ ਇਸ ਦੇ ਨਾਲ ਹੀ ਹਵਾਈ ਫਾਇਰ ਵੀ ਕੀਤੇ ਗਏ ਨੇ ਸਰਪੰਚ ਬਣਨ ਦੀ ਖੁਸ਼ੀ ਦੇ ਵਿੱਚ। ਮੁਕਤਸਰ ਦੇ ਪਿੰਡ ਹਰੀਕੇ ਦੇ ਵਿੱਚ ਹਵਾਈ firing ਹੋਈ ਹੈ। ਸਰਪੰਚ ਗੁਰਪ੍ਰੀਤ ਸਿੰਘ ਵੀ ਨਾਲ ਨੱਚਦਾ ਹੋਇਆ ਦਿਖਾਈ ਦੇ ਰਿਹਾ ਹੈ ਇਸ ਵੀਡੀਓ ਦੇ ਵਿੱਚ। ਦੱਸ ਦਈਏ ਕਿ ਹਾਈ ਕੋਰਟ ਦੀ ਸਟੇ ਤੋਂ ਬਾਅਦ ਮੁੜ ਤੋਂ ਸਰਪੰਚ ਬਣਿਆ। ਪੰਚਾਇਤੀ ਚੋਣਾਂ ਵੇਲੇ SDM ਦੇ ਵੱਲੋਂ ਗੁਰਪ੍ਰੀਤ ਸਿੰਘ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ ਸੀ ਤੇ ਹੁਣ ਫਿਰ ਤੋਂ ਜਿਹੜਾ ਕਿ ਸਰਪੰਚ ਦੀਆਂ ਚੋਣਾਂ ਦੇ ਵਿੱਚ ਸਰਪੰਚ ਬਣਿਆ। ਸਰਪੰਚ ਬਣਨ ਦੇ ਜਸ਼ਨ ਦੇ ਵਿੱਚ ਇਹ ਹਵਾਈ ਫਾਇਰ ਕੀਤੇ ਗਏ ਨੇ। ਸੋ ਲੋਕਾਂ ਵਿਚਾਲੇ ਨੱਚਦੇ ਹੋਇਆਂ ਦੇ ਵਿੱਚ ਹਵਾਈ ਫਾਇਰ ਕੀਤੇ ਗਏ ਨੇ। ਸੋ ਵੀਡੀਓ ਹੈ ਜਿਹੜੀ ਕਿ ਸਾਹਮਣੇ ਆਈ ਹੈ, ਜਿੱਥੇ ਵਿੱਚ ਜਸ਼ਨ ਮਨਾਏ ਜਾ ਰਹੇ, ਨੱਚਿਆ ਟੱਪਿਆ ਜਾ ਰਿਹਾ ਤੇ ਹਵਾਈ ਫਾਇਰ ਵੀ ਕੀਤਾ ਗਿਆ। ਸੋ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਐਸ ਸ਼ਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ ਸ਼ਾਨ, ਇਹ ਹਵਾਈ ਫਾਇਰ ਹੋਇਆ ਜਿੱਥੇ ਕਿ ਸਰਪੰਚ ਬਣਨ ਦੀ ਇੱਕ ਤਾਂ ਖੁਸ਼ੀ ਹੈ ਤੇ ਦੂਜੇ ਪਾਸੇ ਜਿਹੜਾ ਕਿ ਜਸ਼ਨ ਤਾਂ ਮਨਾਏ ਜਾ ਰਹੇ ਨੇ, ਪਰ ਫਿਰ ਜਿਹੜਾ ਕਿ ਹਵਾਈ ਫਾਇਰ ਕੀਤਾ ਗਿਆ, ਜਿੱਥੇ ਕਿ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਬਾਰ-ਬਾਰ ਜਿੱਥੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਸਰਪੰਚ ਆਪ ਵੀ ਦਿਖਾਈ ਦੇ ਰਿਹਾ ਇਸ ਵੀਡੀਓ ਦੇ ਵਿੱਚ ਨੱਚਦਾ ਹੋਇਆ। ਜੀ।
ਜੀ ਪਰਮ, ਦੱਸ ਦਈਏ ਕਿ ਜੋ ਗ੍ਰੀਨ ਟਰਬਨ ਦੇ ਵਿੱਚ ਆਪਣੀ ਬਾਂਹ ਨੂੰ ਖੜੀ ਕਰਕੇ ਨਾ ਕਰਨ ਯੋਗ ਇਸ਼ਾਰੇ ਕਰਦਾ ਵਿਅਕਤੀ ਇਸ ਵੀਡੀਓ 'ਚ ਦਿਖਾਈ ਦੇ ਰਿਹਾ ਹੈ, ਉਹ ਗੁਰਪ੍ਰੀਤ ਸਿੰਘ ਸਰਪੰਚ ਹੈ ਪਿੰਡ ਹਰੀਕੇ ਕਲਾਂ ਦਾ। ਰਾਜਾ ਵੜਿੰਗ ਦਾ ਕਾਫੀ ਕਰੀਬੀ ਹੈ। ਯਾਦ ਹੋਵੇਗਾ ਕਿ ਇਹ ਉਹੀ ਵਿਅਕਤੀ ਦੇ ਖਿਲਾਫ ਸੰਗੀਨ ਅਪਰਾਧਿਕ ਧਾਰਾਵਾਂ 1 ਕਿਲੋ ਅਫੀਮ ਤੱਕ ਦੇ ਵੀ ਕਿਸੇ ਵੇਲੇ ਮੁਕੱਦਮੇ ਦਰਜ ਸਨ। ਇਸ ਨੂੰ ਜੋ ਹੈ ਪੰਚਾਇਤੀ ਚੋਣਾਂ ਦੇ ਵਿੱਚ ਪਿੰਡ ਵਾਸੀਆਂ ਨੇ 1100 ਤੋਂ ਵਧੇਰੇ ਵੋਟਾਂ ਦੇ ਨਾਲ ਸਰਪੰਚ ਚੁਣਿਆ ਸੀ, ਪਰ ਉਸ ਤੋਂ ਬਾਅਦ ਮਾਮਲਾ ਹਾਈ ਕੋਰਟ ਵਿੱਚ ਗਿਆ ਤਾਂ SDM ਸ਼੍ਰੀ ਮੁਕਤਸਰ ਸਾਹਿਬ ਨੇ ਦੁਬਾਰਾ ਤੋਂ ਜਿਹੜੀ ਚੋਣ ਕਰਵਾਈ ਹੈ, ਨਤੀਜਿਆਂ ਦੀ ਘੋਖ ਕੀਤੀ ਹੈ, ਉਹਦੇ ਵਿੱਚ ਇੱਕ ਹੋਰ ਵਿਅਕਤੀ ਨੂੰ ਜੋ ਹਾਰਿਆ ਹੋਇਆ ਸੀ ਸਰਪੰਚ ਬਣਾ ਦਿੱਤਾ। ਤਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਨੂੰ ਜਿਹੜਾ ਸਟੇ ਕੀਤਾ ਹੈ। ਅਜੇ 20 ਮਈ 2025 ਇਸ ਸਟੇ ਦੀ ਅਗਲੀ ਤਰੀਕ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਸਰਪੰਚ ਨੇ ਜਿੱਤ ਦਾ ਜਿਹੜਾ ਅਗਾਊਂ ਜਸ਼ਨ ਮਨਾਉਂਦਿਆਂ ਉਸਦੇ ਸਮਰਥਕਾਂ ਦੇ ਰਾਹੀਂ ਹੁੱਲੜਬਾਜ਼ੀ ਕੀਤੀ ਹੈ। ਉਸ ਨੂੰ ਲੈ ਕੇ ਜਿੱਥੇ ਲਾਅ ਐਂਡ ਆਰਡਰ ਦੇ ਉੱਪਰ ਤਾਂ ਕੁਐਸਚਨ ਖੜੇ ਹੋਏ ਨੇ, ਉੱਥੇ ਇੱਕ ਅਸੱਭਿਅ ਕਿਸਮ ਦੇ ਇਸ਼ਾਰੇ ਕਰਕੇ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰਕਾਰ ਇਹੋ ਜਿਹੇ ਨੁਮਾਇੰਦੇ ਸਾਡੇ ਸਮਾਜ ਨੂੰ ਕਿਹੋ ਜਿਹੀ ਸੇਧ ਦੇਣਗੇ।
ਜੀ ਬਿਲਕੁਲ ਜੀ, ਤੇ ਹੁਣ ਕਾਰਵਾਈ ਕੁਝ ਕੀਤੀ ਜਾਵੇਗੀ ਇਸ ਤੇ?
ਜੀ ਬਿਲਕੁਲ, ਦੱਸ ਦਈਏ ਜਿਸ ਤਰ੍ਹਾਂ ਹੀ ਰਾਤ ਇਹ ਮਾਮਲਾ ਸਾਡੀ ਨਿਊਜ਼ ਟੀਮ ਵੱਲੋਂ ਤੇ ਹੋਰ ਮੀਡੀਆ ਪਰਸਨ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ SSP doctor ਅਖਿਲ ਚੌਧਰੀ ਦੇ ਧਿਆਨ ਵਿੱਚ ਲਿਆਂਦਾ ਗਿਆ ਤਾਂ ਤੁਰੰਤ ਉਹਨਾਂ ਦੀਆਂ ਹਾਰਡ ਡਾਇਰੈਕਸ਼ਨਸ ਤੇ ਪੁਲਿਸ ਥਾਣਾ ਬਰੀਵਾਲਾ ਨੇ ਇਸ ਮਾਮਲੇ ਦੇ ਵਿੱਚ ਜਿਹੜੀ BNS ਦੀ ਧਾਰਾ 125 ਹੈ, ਜੋ IPC ਦੇ ਵਿੱਚ ਪਹਿਲਾਂ 336 ਹੁੰਦੀ ਸੀ ਤੇ ਡਿਪਟੀ ਕਮਿਸ਼ਨਰ ਦੇ ਜਿਹੜੇ ਹੁਕਮਾਂ ਦੀ ਉਲੰਘਣਾ ਕਰਕੇ ਫਾਇਰਿੰਗ ਹੋਈ ਹੈ, 188 IPC ਦੀ ਨਵੀਂ ਧਾਰਾ ਇਹਦੇ ਵਿੱਚ 223 ਹੈ। ਕੁੱਲ ਧਾਰਾ 125 ਤੇ 223 ਦੇ ਅਧੀਨ ਮਾਮਲਾ ਦਰਜ ਹੋਇਆ ਹੈ। ਇਸ ਦੇ ਨਾਲ ਹੀ ਆਰਮਜ਼ ਐਕਟ ਦੀ 25, 54, 59 ਧਾਰਾ ਲਗਾਈ ਗਈ ਹੈ ਤੇ ਫਾਇਰ ਕਰਨ ਵਾਲੇ ਵਿਅਕਤੀ ਨਰਿੰਦਰ ਸਿੰਘ ਪੁੱਤਰ ਸੁਭਾਸ਼ ਹਰੀਕੇ ਕਲਾਂ ਦਾ ਜੋ ਰਹਿਣ ਵਾਲਾ ਹੈ, ਉਸ ਦੀ ਭਾਲ ਵਾਸਤੇ ਪੁਲਿਸ ਦੀਆਂ ਐਫਰਟਸ ਜਾਰੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਛੇਤੀ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਜੀ ਬਿਲਕੁਲ ਜੀ ਅਸ਼ਾਂਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।